ਹਲੋ ਪਿਆਰਿਓ, ਇੱਥੇ ਬਾਈਆਂ ਕੋਲ ਰੁਕੇ ਹੋਏ ਸੀ ਆਪਾਂ ਰਾਤ। ਆਹ ਚੂਚੇ ਦਿੱਤੇ ਆਏ ਨੇ, ਇਹ ਸਾਰੀ ਰਾਤ ਚੂਚਿਆਂ ਨੂੰ ਆਪਦੇ ਖੰਘਾਂ 'ਚ ਹੀ ਲੁਕੋਈ ਬੈਠੀ ਰਹੀ ਵਿਚਾਰੀ। ਦੇਖ ਲਓ, ਐਂ ਹੁੰਦੀ ਆ ਮਾਂ ਦੀ ਮਮਤਾ। ਆਹ ਲਓ, ਆਹ ਰਸੋਈ ਆ ਬਾਈਆਂ ਦੀ। ਉਹ ਸਾਹਮਣੇ ਇੱਥੇ ਟਰੱਕ ਬਹੁਤ ਰਾਤ ਰੁਕਦੇ ਰਹੇ ਵਧੀਆ। ਇੱਥੇ ਆਪਾਂ ਮੰਜਾ ਡਾਹ ਲਿਆ ਸੀ, ਆਹ ਦੇਖੋ। ਉਹ ਉੱਥੇ ਆਪਣਾ ਸਾਈਕਲ ਖੜਾ ਗਾ ਉਹ ਪਰੇ। ਪੌਣੇ ਸੱਤ ਹੋ ਗਏ ਹੁਣ, ਆਪਾਂ ਚਾਹ ਚੂਹ ਛਕ ਲਈ ਵਧੀਆ, ਰਸ ਰੁਸ ਖਾ ਲਏ ਨਾਲ। ਮੈਂ ਕਿਹਾ ਹਲੇ ਠੰਡ ਜੀ ਆ, ਦਸ ਪੰਦਰਾਂ ਮਿੰਟ ਰੁਕ ਜਾਈਏ ਹੋਰ। ਇੱਥੇ ਠੰਡ ਬਾਹਲੀ ਆ, ਐਮਪੀ ਦੇ ਵਿੱਚ ਘੱਟ ਸੀ। ਚਲੋ, ਬਹੁਤ ਟਰੱਕ ਰੁਕਦੇ ਨੇ, ਬਹੁਤ ਪੰਜਾਬੀ ਭਰਾ ਹੀ ਰੁਕਦੇ ਨੇ ਆਪਣੇ। ਆਹ ਮੁਰਗੇ ਬਹੁਤ ਰੱਖੇ ਹੋਏ ਨੇ ਬਾਈਆਂ ਨੇ, ਅੰਦਰ ਵੀ ਫਿਰਦੇ ਰਹਿੰਦੇ ਮੁਰਗੇ, ਜਿਵੇਂ ਆਹ ਫਿਰਦੇ ਆਹ ਦੇਖੋ। ਉਹ ਪਿਆਰਿਓ, ਘੋੜਾ ਆਪਾਂ ਕਰ ਲਿਆ ਫੇਰ ਤਿਆਰ। ਆਹ ਬੈਗ ਲੱਦ ਕੇ ਕੱਸ ਲਿਆ। ਆਹ ਜਿਹੜੇ ਸਾਈਡਾਂ ਵਾਲੇ ਬੈਗ ਨੇ ਨਾ ਆਹ ਵਾਲੇ, ਇਹ ਖਿਸਕ ਖਿਸਕ ਕੇ ਨਾ ਮੂਹਰੇ ਚਲੇ ਜਾਂਦੇ ਨੇ ਇੱਥੇ ਮੂਹਰੇ। ਦੋ ਕੁ ਦਿਨਾਂ ਬਾਅਦ ਅੱਜ ਫੇਰ ਇਹਨਾਂ ਨੂੰ ਪਿੱਛੇ ਕਰਿਆ ਗਾ, ਫਿਰ ਪੈਰ ਲੱਗਦੇ ਨੇ ਵਿੱਚ ਇਹਨਾਂ ਦੇ। ਚਲੋ ਜੀ, ਲੱਦ ਲਿਆ। ਹੁਣ ਇੱਥੋਂ ਚਾਲੇ ਪਾਉਣੇ ਆ, ਅੱਗੇ ਪਾਉਣ ਲੱਗੇ ਆ ਚਾਲੇ ਨੂੰ। ਸਵਾ ਸੱਤ ਦਾ ਟਾਈਮ ਹੋ ਗਿਆ। ਉੱਠ ਤਾਂ ਆਪਾਂ ਪਹਿਲਾਂ ਹੀ ਗਏ ਸੀਗੇ, ਠੰਡ ਬਾਹਲੀ ਸੀ ਉਰੇ, ਐਮਪੀ ਨਾਲੋਂ ਉਰੇ ਵੱਧ ਠੰਡ ਆ ਮਹਾਰਾਸ਼ਟਰਾ ਦੇ। ਮੈਂ ਜਾਣ ਜੇ ਨੂੰ ਜੀ ਨਹੀਂ ਕਰਿਆ ਸਾਜਰੇ। ਵਾ ਹੁਣ ਤੁਰਦੇ ਆਂਗੇ। ਸਾਈਕਲ ਲੱਦ ਲਿਆ, ਚਾਲੇ ਪਾਉਣ ਲੱਗਿਆ। ਢਾਬਾ ਸੀ, ਇੱਥੇ ਰੁਕੇ ਸੀ ਆਪਾਂ, ਵਧੀਆ ਬਾਈਆਂ ਨੇ। ਉਹ ਉਧਰ ਮੰਜਾ ਡਾ ਡਾ ਲਿਆ ਸੀ ਆਪਾਂ ਤੇ ਕੰਬਲ ਆਪਣੇ ਕੋਲ ਸੀਗਾ। ਪ੍ਰਸਾਦਾ ਪਾਣੀ ਵਧੀਆ ਛਕਾਇਆ ਇਹਨਾਂ ਨੇ ਬਾਈਆਂ ਨੇ, ਦੁੱਧ ਰਾਤ ਨੂੰ ਵਧੀਆ ਦੁੱਧ ਦਾ ਗੱਫਾ, ਫੇਰ ਉੱਠ ਕੇ ਚਾਹ ਪਾਣੀ ਪੀ ਕੇ ਚਲੋ ਹੁਣ ਚਾਲੇ ਪਾਉਣ ਲੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ, ਆਹ ਬਾਈ ਸਾਈਕਲਿੰਗ ਕਰਦਾ ਸਵੇਰੇ ਸਵੇਰੇ, ਪੂਰਾ ਹੈਲਮਟ ਪਾਇਆ ਹੋਇਆ, ਗਲਵਸ ਪਾਏ ਹੋਏ ਨੇ, ਵਧੀਆ ਸਾਈਕਲ ਆ ਬਾਈ ਦਾ। ਆ ਲੋ ਪਿਆਰਿਓ, ਬਾਈ ਜੀ ਮਿਲੇ ਨੇ, ਮਾਰਨਿੰਗ ਰਾਈਡ ਕਰ ਰਹੇ ਨੇ ਸਾਈਕਲਿੰਗ। ਇਹ ਲੋਕਲ ਹੀ ਨੇ ਇੱਥੋਂ ਦੇ। ਕੀ ਨਾਮ ਆ ਸਰ ਆਪਣਾ?
ਲੋਕੇਸ਼।
ਲੋਕੇਸ਼। ਆ ਲਓ, ਇਹਨਾਂ ਦਾ ਉਹ ਹਾਈਬ੍ਰਿਡ ਬਾਈਕ ਆ, ਰੋਡ ਬਾਈਕ। ਹੁਣ ਥੋੜੀ ਦੇਰ ਆਪਾਂ ਇਹਨਾਂ ਦੇ ਨਾਲ ਚੱਲੇ ਸੀ ਪੰਜ ਕੁ ਮਿੰਟ ਤੋਂ। ਆ ਲਓ ਪਿਆਰਿਓ, ਬਾਈ ਸਾਹਿਬ ਨੇ ਆਪਾਂ ਨੂੰ ਥੋੜਾ ਜਿਹਾ ਰਸਤਾ ਸਮਝਾਤਾ ਗੂਗਲ ਮੈਪ ਤੇ, ਤੇ ਹੁਣ ਇਹ ਇੱਥੋਂ ਦੂਜੇ ਪਾਸੇ ਜਾਣ ਲੱਗਿਆ, ਮੈਂ ਸਿੱਧਾ ਜਾਣ ਲੱਗਿਆ। ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਲਓ ਪਿਆਰਿਓ, ਅੱਠ ਵੱਜ ਗਏ ਤੇ ਆਪਾਂ ਹੁਣ ਇੱਥੋਂ ਅੱਗੇ ਬਾਲਾਪੁਰ ਆਊਗਾ, ਬੱਤੀ ਕਿਲੋਮੀਟਰ ਲਿਖਿਆ ਹੋਇਆ ਸੀ ਪਿੱਛੇ। ਤੇ ਬਾਲਾਪੁਰ ਤੋਂ ਆਪਾਂ ਇਹ ਜਿਹੜਾ ਹਾਈਵੇ ਆ ਦੇਖੋ, ਇਹ ਹਾਈਵੇ ਆਪਾਂ ਛੱਡ ਦੇਣਾ, ਅੰਦਰ ਨੂੰ ਮੁੜ ਜਾਣਾਗਾ ਬਾਲਾਪੁਰ ਤੋਂ। ਤੇ ਇੱਥੋਂ ਨਾ ਪੂਰਾ ਦੋ ਸੌ ਪਚਵੰਜਾ ਕਿਲੋਮੀਟਰ ਆ ਹਜ਼ੂਰ ਸਾਹਿਬ। ਆਪਾਂ ਕੱਲ੍ਹ ਨੂੰ ਪਹੁੰਚ ਜਾਣਾ। ਅੱਜ ਕੋਸ਼ਿਸ਼ ਕਰਾਂਗੇ ਸੌ ਇੱਕ ਸੌ ਵੀਹ ਬੂਕ ਕੱਢ ਦਈਏ। ਇੱਕ ਸੌ ਵੀਹ ਕੁ ਕੱਢਤਾ ਤਾਂ ਇੰਨਾ ਕੀ ਇੱਕ ਸੌ ਪੱਚੀ ਤੀਹ ਕੱਲ੍ਹ ਰਹਿ ਜਾਊਗਾ। ਚਲੋ ਜੀ, ਚਲੋ ਪਿਆਰਿਓ, ਆਹ ਲਾਤਾ ਸਾਈਡ ਤੇ ਜਿਹੜੀ ਜਗ੍ਹਾ ਬਣੀ ਹੁੰਦੀ ਆ ਰੋਡ ਦੇ ਤੇ। ਇੱਧਰ ਨਾ ਟ੍ਰੇਨ ਦੀ ਆਵਾਜ਼ ਆਉਂਦੀ ਆ, ਪਟੜੀ ਆ ਇਹ ਸਿੱਧੀ। ਆਪਾਂ ਦੋ ਚਾਰ ਮਿੰਟ ਖੜ ਕੇ ਦੇਖਦੇ ਆਂ ਜੇ ਆ ਗਈ। ਆਵਾਜ਼ਾਂ ਤਾਂ ਆਉਂਦੀਆਂ ਨੇ। ਆਹ ਜਿਹੜੀ ਆਹ ਬਣੀ ਹੁੰਦੀ ਆ ਨਾ, ਇਹ 'ਚ ਖੜੇ ਆਂਗੇ ਸਾਈਡ ਵਾਲੀ। ਆ ਲਓ ਪਿਆਰਿਓ, ਇੱਕ ਘਾਟ ਆ ਚੜਨ ਲੱਗੇ ਹੋਏ ਆ। ਆ ਪਿੱਛਿਓਂ ਚੜ ਕੇ ਆਏ ਆ, ਉਹ ਹਲੇ ਉੱਪਰ ਜਾਣਾ ਆਪਾਂ। ਇਹ ਅੱਜ ਘਾਟ ਆਇਆ ਆਪਾਂ ਨੂੰ ਇੱਕ, ਇੰਨਾ ਉਹ ਨਹੀਂ ਹੈਗਾ, ਇਹ ਥੋੜਾ ਹੀ ਆ, ਜ਼ਿਆਦਾ ਚੜ੍ਹਾਈ ਹੀ ਨਹੀਂ ਹੈਗੀ। अकेले?
अच्छा, ग्रुप में जाते हैं ना, चार चार पाँच पाँच के?
और ठीक। नहीं नहीं, हम अकेले ही जाते हैं, अकेले ही जाते हैं, हाँ।
अकेले जाते? अभी कब पहुंचोगे वहाँ पे?
कल पहुंच जाऊंगा शाम तक।
बाप रे, इतना स्पीड से?
हाँ हाँ बिल्कुल, हाँ।
कितने घंटे के बाद फिर आराम करते हो?
आराम रूम तो कम ही करते हैं, जैसे पाँच मिनट रुक गए, फिर कहीं चले, दस मिनट रुक गए, ऐसा बस।
अच्छा। कहाँ से आ रहे हो आप?
अब ये पीछे ढाबा था एक, दस किलोमीटर पीछे, वहां से चला हम आज।
नहीं नहीं, पंजाब से कहाँ से आ रहे हो?
लुधियाना।
लुधियाना से आ रहे हो?
हाँ। ਆ ਚਾਕਲੇਟ ਨਾ ਪਿਆਰਿਓ, ਆਪਾਂ ਨੂੰ ਸਿੰਘ ਮਿਲਿਆ ਸੀ ਕੂਚਾਮਨ ਸਿਟੀ ਤੋਂ ਪਿੱਛੇ ਸ਼ਾਮ ਜੇ ਨੂੰ, ਜਿਹਨੇ ਡਰਾਈ ਫਰੂਟ ਦਿੱਤੇ ਸੀ, ਉਹਨੇ ਦਿੱਤੀਆਂ ਸੀਗੀਆਂ, ਨਾਲ ਹੋਰ ਵੀ ਸੀਗੀਆਂ ਛੋਟੀਆਂ ਛੋਟੀਆਂ, ਪਤਾ ਨਹੀਂ ਮਨ ਚ ਕਿਹੜੀਆਂ। ਆਹ ਆਪਣੇ ਅੱਜ ਕੰਮ ਆਈ ਆ ਇਹ। ਹੁਣ ਛਕਦੇ ਆ, ਦਸ ਬਾਰਾਂ ਕਿਲੋਮੀਟਰ ਜਾ ਕੇ ਪ੍ਰਸਾਦੇ ਪ੍ਰਸਾਦੇ ਛਕਦੇ ਆ ਫਿਰ। ਆ ਲਓ ਪਿਆਰਿਓ, ਆਪਾਂ ਉਰੇ ਪੰਪ ਤੇ ਰੁਕੇ ਸੀ। ਉਰੇ ਆਪਾਂ ਨਾਲੇ ਤਾਂ ਮੂੰਹ ਹੱਥ ਧੋ ਕੇ ਵਧੀਆ ਤੇ ਫਰੈਸ਼ ਹੋ ਗਏ ਵਧੀਆ, ਤੇ ਪੈਰ ਪੂਰ ਮੂੰਹ ਹੱਥ ਧੋ ਕੇ ਦਾੜੀ ਸਾਫ਼ ਕਰ ਲਈ ਆਪਣੀ ਤੇ ਦਮਾਲਾ ਸੈੱਟ ਕਰਕੇ ਬੰਨ ਲਿਆ। ਤੇ ਹੁਣ ਇੱਥੋਂ ਆਪਾਂ ਚਾਲੇ ਪਾਉਣੇ ਆ, ਅੱਗੇ ਜਾ ਕੇ ਪ੍ਰਸਾਦੇ ਪਾਣੀ ਛਕਦੇ ਆ। ਇਹ ਬਣਿਆ ਹੋਇਆ ਇੱਥੇ, ਆਹ ਦੇਖੋ ਪਿੱਛੇ ਨਹਾਉਣ ਧੋਣ ਦਾ ਵੀ ਆ, ਤੇ ਇੱਥੇ ਜੇ ਕਿਸੇ ਨੇ ਖਾਣਾ ਬਣਾਉਣਾ, ਸਵੈ ਖਾਣਾ ਲਿਖਿਆ ਹੋਇਆ। ਬਹੁਤ ਵੱਡਾ ਪੰਪ ਆ ਇਹ, ਉਹ ਦੇਖੋ ਦੂਰ ਤੱਕ। ਆ ਲਓ ਪਿਆਰਿਓ, ਬਾਲਾਪੁਰ ਤੋਂ ਸੱਤ ਕਿਲੋਮੀਟਰ ਪਹਿਲਾਂ ਇਹ ਟੂਲ ਪਲਾਜ਼ਾ ਆਇਆ। ਇਹ ਥੋੜਾ ਜਿਹਾ ਮਹਿੰਗਾ ਹੈ, ਕਾਰ ਕੂਰ ਦੀ ਜੀਪ ਦੀ ਇੱਕ ਸੌ ਤੀਹ ਰੁਪਏ ਆ ਇੱਕ ਪਾਸੇ ਦੀ, ਆਉਣ ਜਾਣ ਦੀ ਇੱਕ ਸੌ ਨੱਬੇ। ਇਹ ਬਾਲਾਪੁਰ ਤੋਂ ਅਕੋਲਾ ਵਾਲੇ ਰੋਡ ਤੇ ਬਾਲਾਪੁਰ ਤੋਂ ਹੈਗਾ ਇਹ ਸੱਤ ਕਿਲੋਮੀਟਰ ਪਹਿਲਾਂ।
ਪਹਿਲਾਂ ਆਪਾਂ ਉਧਰੋਂ ਇੱਧਰ ਨੂੰ ਸਿੱਧਾ ਨਿਕਲੇ ਆਏ ਸੀਗੇ, ਫਿਰ ਗੂਗਲ ਮੈਪ ਤੇ ਦੇਖਿਆ ਦੂਜੇ ਪਾਸੇ ਨੂੰ ਹੈ ਨਹੀਂ ਕੱਟ, ਦੂਰ ਜਾ ਕੇ ਆ। ਫਿਰ ਉੱਥੋਂ ਹੁਣ ਅੰਦਰ ਵੜ ਕੇ ਰੋਂਗ ਸਾਈਡ ਹੋਵਾਂਗੇ। ਆ ਲਓ, ਇੱਥੋਂ ਆਪਾਂ ਸਿੱਧਾ ਇੱਧਰ ਨੂੰ ਚਲੇ ਗਏ ਸੀ, ਅੱਧਾ ਕਿਲੋਮੀਟਰ ਲੰਘ ਗਏ ਸੀ ਗਾਹਾਂ। ਇੱਥੋਂ ਹੁਣ ਇੱਧਰ ਨੂੰ ਮੁੜ ਕੇ ਖੱਬੇ ਪਾਸੇ, ਫਿਰ ਨਾਲ ਹੀ ਫੇਰ ਖੱਬੇ ਹੋ ਜਾਣਾ ਰੋਂਗ ਸਾਈਡ। ਆ ਲਓ, ਇੱਥੋਂ ਹੁਣ ਆਹ ਸਿੱਧੀ ਰੋਡ ਜਾਣੀ ਆ ਆਪਾਂ। ਇਹ ਉਹ ਉਧਰੋਂ ਘੁੰਮ ਕੇ ਆਉਣੀ ਹੋਣੀ ਆ, ਆਉਂਦੀ ਤਾਂ ਇਹ ਵੀ ਹੋਣੀ ਆ। ਹੁਣ ਆਪਾਂ ਇਹ ਸਿੱਧੀ ਜਾਣਾਗਾ ਅੱਗੇ। ਹੁਣ ਅੱਗੇ ਜਾ ਕੇ ਦਹੀਂ ਲੈਨੇ ਆ, ਪ੍ਰਸਾਦੇ ਆਪਣੇ ਕੋਲ ਪਏ ਨੇ ਮਿੱਸੇ ਜਿਹੜੇ ਪਰਸੋਂ ਸਾਜਰੇ ਬਾਬਾ ਸੇਵਾਦਾਰ ਨੇ ਲਾ ਕੇ ਦਿੱਤੇ ਸੀ, ਉਹ ਗਰਮ ਕਰਦੇ ਆ ਘਿਓ ਘੂ ਲਾ ਕੇ। ਅਚਾਰ ਵੀ ਹੈਗਾ ਗਾ, ਛਕਦੇ ਆ ਫਿਰ, ਭੁੱਖ ਲੱਗਿਆ ਜੀ। ਚਲੋ ਪਿਆਰਿਓ, ਆ ਹੁਣ ਸ਼ਹਿਰ ਜਿਹਾ ਆ ਗਿਆ, ਸ਼ਹਿਰ ਕ੍ਰਾਸ ਕਰਦੇ ਆ, ਹੁਣ ਦੇਖਦੇ ਆ ਕਿੱਧਰ ਨੂੰ ਜਾਣਾ। ਇਹ ਬਾਲਾਪੁਰ ਸ਼ਹਿਰ ਆ ਪਿਆਰਿਓ, ਬਾਲਾਪੁਰ। ਪਿਆਰਿਓ, ਇੱਥੇ ਮੈਨੂੰ ਲੱਗਦਾ ਪਾਣੀ ਜਮ੍ਹਾਂ ਕਰਿਆ ਹੋਇਆ ਜਾਂ ਆਪੀ ਖੜਾ, ਇਹ ਨਹੀਂ ਪਤਾ। ਇੱਥੋਂ ਆਪਾਂ ਨੂੰ ਦਹੀਂ ਤਾਂ ਮਿਲਿਆ ਨਹੀਂ, ਆਪਾਂ ਲੱਸੀ ਲੈ ਲਈ। ਆਹ ਦੇਖੋ, ਸੋਲਾਂ ਰੁਪਏ ਦੀ ਅੱਧਾ ਲੀਟਰ। ਤੇ ਤਿਲਾਂ ਦੀਆਂ ਬਰਫੀ ਟਾਈਪ ਜੀਆਂ ਸੀਗੀਆਂ, ਗੁੜ ਤੇ ਤਿਲਾਂ ਦੀ, ਉਹ ਵੀ ਤੁਹਾਨੂੰ ਦਿਖਾਊਂ। ਪੰਜ ਰੁਪਏ ਦੀ ਇੱਕ ਸੀ, ਉਹ ਲੈ ਲਈਆਂ ਦੋ। ਲਓ ਪਿਆਰਿਓ, ਆਹ ਰੋਡ ਤੇ ਪੈ ਗਏ ਆਪਾਂ ਹੁਣ। ਆਪਾਂ ਆਥਣ ਤੱਕ, ਸ਼ਾਮ ਤੱਕ ਇਹੀ ਰੋਡ ਤੇ ਚੱਲਣਾ ਅੱਜ, ਇਹੀ ਰੋਡ ਤੇ ਟਿਕਾਣੇ ਕਰਨੇ ਆ ਰਾਤ ਨੂੰ ਵੀ। ਹਲੋ ਪਿਆਰਿਓ, ਇੱਥੇ ਆਪਾਂ ਰੁਕੇ ਆ ਢਾਬੇ ਤੇ, ਆਹ ਵਾਲੇ ਤੇ। ਤੇ ਆਹ ਦਹੀਂ ਲਿਆ ਸੀ ਆਪਾਂ ਅਠਾਈ ਰੁਪਈਏ ਦਾ, ਸੋਲਾਂ ਰੁਪਏ ਦੀ ਲੱਸੀ ਲਈ ਸੀ। ਆਹ ਪ੍ਰਸਾਦੇ ਹੁਣ ਗਰਮ ਕਰਦੇ ਆ ਤੇ ਨਾਲ ਖਾਂਦੇ ਆ ਫਿਰ। ਚਲੋ ਜੀ, ਚੁੱਲ੍ਹਾ ਚੱਲਾ ਕੱਢ। ਪਿਆਰਿਓ, ਆਹ ਪ੍ਰਸਾਦੇ ਧਰਤੇ ਗਰਮ, ਤੇ ਬਹੁਤ ਵਧੀਆ ਪ੍ਰਸਾਦੇ ਸੀ। ਇਹ ਚ ਮੱਕੀ ਦਾ ਦਾਲ ਪਾਈ ਸੀਗੀ ਵਿੱਚ, ਕਣਕ ਦਾ ਆਟਾ, ਸਾਰਾ ਮਿਕਸ ਸੀ। ਆਹ ਦੇਖੋ, ਹਲੇ ਪਏ ਨੇ ਆਪਣੇ ਕੋਲ, ਵਿੱਚ ਟੁੱਟ ਗਏ ਥੋੜ੍ਹੇ ਜਿਹੇ। ਹੁਣ ਸਾਰੇ ਛਕ ਕੇ ਹੀ ਜਾਵਾਂਗੇ। ਆਹ ਦਹੀਂ ਕੱਢ ਲਿਆ, ਨਾਲ ਲੱਸੀ ਆ। ਇਹਦੇ ਨਾਲ ਤਾਂ ਪਿਆਰਿਓ ਬਾਹਲੀ ਸਵਾਦ ਲੱਗਦੀ ਆ, ਐਂ ਦੇਸੀ ਘਿਓ ਪਾ ਕੇ ਪੂਰੀ ਗਰਮ ਹੋ ਜਾਂਦੀ ਆ। ਉੱਤੋਂ ਇਹ ਰੋਟੀ ਮੱਕੀ ਦੀ ਸੀ। ਆਹ ਲੱਸੀ ਕੱਢ ਲਈ ਨਾਲ ਆਪਾਂ, ਲੱਸੀ ਪਾ ਲਈ। ਬਾਹਲਾ ਅੱਜ ਤਾਂ ਸ਼ਾਹੀ ਖਾਣਾ ਹੋ ਗਿਆ ਪੂਰਾ। ਲਓ ਪਿਆਰਿਓ, ਪ੍ਰਸ਼ਾਦੇ ਪਾਣੀ ਆਪਾਂ ਚੱਕ ਲਏ। ਆਹ ਬੈਗ ਪਿਆ ਗਾ ਆਪਣਾ, ਪੈਕ ਕਰਿਆ। ਇੱਕ ਐਂ ਆਪਣਾ ਦਹੀਂ ਲੱਸੀ ਖਾਣ ਦਾ, ਇੱਕ ਇਹ ਨਾ ਖਾਣਾ ਸੁਸਤੀ ਪੈ ਜਾਂਦੀ ਆ। ਹੁਣ ਪ੍ਰਸਾਦੇ ਛਕ ਕੇ ਫੇਰ ਸੁਸਤੀ ਪੈ ਗਈ। ਇੱਕ ਦਿਨ ਪਹਿਲਾਂ ਵੀ ਮੈਂ ਖਾਧੇ ਸੀਗੇ, ਬਹੁਤ ਚਿਰ ਹੋ ਗਏ, ਹਫ਼ਤਾ ਕੁ। ਚਲੋ ਕੋਈ ਗੱਲ ਨਹੀਂ, ਹੁਣ ਦੇਖਦੇ ਹਾਂ, ਹੌਲੀ ਹੌਲੀ ਵਾਟਾਂ ਕੱਢਦੇ ਆਂਗੇ। ਆਹ ਢਾਬਾ ਸੀਗਾ ਉਰੇ, ਬਾਈਆਂ ਨੇ ਕਹਿੰਦੇ ਕੋਈ ਨਹੀਂ ਖਾਓ ਜਿਵੇਂ ਮਰਜ਼ੀ। ਮਿਰਚ ਲੈ ਲਈ ਸੀ ਬਾਈਆਂ ਤੋਂ, ਨੂਣ ਮੇਰੇ ਕੋਲ ਸੀਗਾ, ਰੋਟੀਆਂ ਤੇ ਭੁੱਕਦੀ ਸੀਗੀ ਨੂਣ ਮਿਰਚ ਤੇ ਆਪਣਾ ਦਹੀਂ ਚ ਪਾ ਲਿਆ ਸੀ। ਆਹ ਹੁਣ ਬੈਗ ਕਰ ਲਿਆ ਪੈਕ ਖਾਣੇ ਪੀਣੇ ਵਾਲਾ, ਹੁਣ ਨਿਕਲਦੇ ਆ ਉਧਰ ਨੂੰ, ਉਹ ਜਿੱਧਰ ਨੂੰ ਟਰੱਕ ਜਾ ਰਿਹਾ। ਤੇ ਆ ਤੁਰਨ ਲੱਗੇ ਬਾਈਆਂ ਨੇ ਚਾਹ ਪਿਆਤੀ ਇਹਨਾਂ ਨੇ, ਬਾਈ ਕਹਿੰਦੇ ਚਾਹ ਪੀ ਲਓ, ਮੈਂ ਕਿਹਾ ਚਲੋ ਪੀ ਲੈਂਦੇ ਆ। ਉੱਥੋਂ ਢਾਬੇ ਤੋਂ ਨਾ ਅੱਧਾ ਘੰਟਾ ਚੱਲਣ ਤੋਂ ਬਾਅਦ ਆ ਇੱਕ ਕਸਬਾ ਜਿਹਾ ਆਇਆ। ਆਹ ਕੋਲਾ ਨੂੰ ਜਾਂਦੀ ਆ ਰੋਡ ਵਿੱਚ ਦੀ।
ਇਹਦਾ ਹੁਣ ਨਾਂ ਨਹੀਂ ਪਤਾ ਕੀ ਆ ਕਸਬੇ ਦਾ, ਛੋਟਾ ਜਿਹਾ ਕਸਬਾ ਆਇਆ ਰੋਡ ਤੇ ਹੀ। ਆ ਮੰਦਰ ਬਣਿਆ ਹੋਇਆ ਰੋਡ ਤੇ ਹੀ, ਬਾਕੀ ਦੁਕਾਨਾਂ ਜੀਆਂ ਸੀ, ਆ ਹੋਟਲ ਜੇ ਨੇ। ਆਹ ਦੇਖੋ ਸਾਗ ਲੱਗਿਆ ਹੋਇਆ। ਆਹ ਕਿੱਡੀ ਕੁ ਮਸ਼ੀਨ ਆ ਓਏ ਦੇਖ। ਖਾਸੀਆਂ ਦੁਕਾਨਾਂ ਨੇ। ਆਹ ਦੇਖੋ ਸਾਈਕਲਾਂ ਸੂਕਲਾਂ ਦੇ, ਜਵਾਕਾਂ ਦੇ ਸਾਈਕਲ ਕਿੰਨੇ ਖੜੇ, ਵੱਡਿਆਂ ਦੇ ਵੀ ਖੜੇ। ਆਹ ਸੋਨਾਲੀਕਾ ਲਾਲ। ਇੱਧਰ ਪੁਰਾਣੇ ਟਰੈਕਟਰ ਬਹੁਤ ਨੇ, ਜਿ- ਜਿਨ੍ਹਾਂ ਦੀ ਮਾਰਕੀਟ ਜੀ ਨਹੀਂ ਨਾ, ਉਹ ਟਰੈਕਟਰ ਬਹੁਤ ਨੇ ਇੱਧਰ। ਸੋਨਾਲੀਕਾ ਦੇਖੋ ਕਿੱਡਾ ਗਾ। ਬਾਗਬਾਨ ਬਾਗਬਾਨ D I T R X। ਐਡਾ ਕੁ ਚਾਹੀਦਾ ਘੁੰਮਣ ਲਈ ਮੈਨੂੰ, ਉਹ ਛੋਟਾ ਦਾ ਜ਼ਿਆਦਾ ਛੋਟਾ ਹੋ ਜਾਣਾ। ਬਾੜੇ ਗਾਉਂ ਆ ਪਿਆਰਿਓ, ਇਹਦਾ ਨਾਮ ਬਾੜੇ ਗਾਉਂ। ਆ ਲਓ ਪਿਆਰਿਓ, ਇਹ ਰੋਡ ਜਮਾਂ ਹੀ ਜੀ ਆ, ਕਦੇ ਕਦੇ ਸੁੰਨੀ ਜੀ ਹੋ ਜਾਂਦੀ ਆ, ਕਦੇ ਕਦੇ ਕੋਈ ਟਰੱਕ ਟਰੁੱਕ ਆ ਜਾਂਦਾ, ਪਰ ਗਰਮੀ ਪੂਰੀ ਆ, ਪੂਰੀ ਗਰਮੀ ਆ, ਜਿਵੇਂ ਆਪਣੇ ਮਈ ਮੂਈ ਦੇ ਵਿੱਚ ਹੁੰਦੀ ਆ ਨਾ, ਹੁਣ ਉਵੇਂ ਗਰਮੀ ਆ ਪੂਰੀ ਸਿਖਰ ਦੁਪਹਿਰਾ। ਪਿਆਰਿਓ ਆਪਾਂ ਨਾ ਫਤੂਰ ਪਹੁੰਚਣ ਵਾਲੇ ਆ, ਚਾਰ ਪੰਜ ਚਾਰ ਪੰਜ ਕਿਲੋਮੀਟਰ ਰਹਿ ਗਿਆ ਫਤੂਰ। ਜਿੱਥੇ ਆਪਾਂ ਪ੍ਰਸ਼ਾਦਾ ਖਾਧਾ ਸੀ ਉੱਥੋਂ ਚੌਵੀ ਕਿਲੋਮੀਟਰ ਸੀ। ਉਦੋਂ ਦੇ ਆਪਾਂ ਲਗਾਤਾਰ ਹੀ ਤੁਰੇ ਹੋਏ ਆ, ਰੁਕੇ ਨਹੀਂ ਹੈਗੇ ਕਿਤੇ, ਕਿਉਂਕਿ ਸੁਸਤੀ ਪੈ ਗਈ ਸੀ ਬਹੁਤ ਦਹੀਂ ਲੱਸੀ ਪੀ ਕੇ ਖਾ ਕੇ। ਫਿਰ ਮੈਂ ਕਿਹਾ ਹੁਣ ਚੱਲੀ ਜਾਓ, ਚੱਲੀ ਗਏ ਚੱਲੀ ਗਏ, ਤਾਂ ਕੰਮ ਲੋਟ ਆਇਆ। ਲਗਾਤਾਰ ਹੀ ਆਏ ਆ ਇੱਥੇ ਤੱਕ ਆਪਾਂ, ਦੋ ਘੰਟਾ ਡੇਢ ਘੰਟਾ ਹੋ ਗਿਆ। ਤੇ ਇੱਥੇ ਇੱਕ ਬੰਦਾ ਆਪਾਂ ਨੂੰ ਬਾਈ ਮਿਲਿਆ, ਤੇ ਉਹ ਬਾਈ ਬੜਾ ਪਿਆਰ ਕਰੇ ਤੇ ਉਹ ਕਰੇ। ਇਹ ਕੋਈ ਹਵਾ ਹੁਵਾ ਮਾਰਨ ਵਾਲੀ ਗੱਲ ਨਹੀਂ, ਇਹ ਦੱਸਣ ਲਈ ਆ ਵੀ ਆਪਣੇ ਸਿੰਘਾਂ ਦਾ ਕਿੰਨਾ ਸਤਿਕਾਰ ਕਰਦੇ ਆ। ਉਹ ਮੇਰੇ ਪੈਰੀਂ ਹੱਥ ਲਾਈ ਜਾਵੇ, ਮੈਂ ਰੋਕਾਂ, ਉਹਦੀ ਬਾਂਹ ਫੜੀ ਜਾਵਾਂ। ਮੈਂ ਕਿਹਾ ਬਾਈ ਐਡੇ ਜੋਗੇ ਨਹੀਂ ਹੈਗੇ ਸੀ। ਤੇ ਕਹਿੰਦਾ ਨਹੀਂ, ਕਹਿੰਦਾ ਤੁਸੀਂ ਚੜ੍ਹਦੀ ਕਲਾ ਵਾਲੇ ਹੋ, ਕਹਿੰਦਾ ਤੁਹਾਡੇ ਸਰਦਾਰ ਕਹਿੰਦਾ ਇੱਥੇ ਸੋਇਆਬੀਨ ਸਾਡੇ ਹਾਰਵੈਸਟਿੰਗ ਲਈ ਆਉਂਦੇ ਹੁੰਦੇ ਆ, ਕਹਿੰਦਾ ਉਹ ਸਾਨੂੰ ਇੰਨੀਆਂ ਵਧੀਆ ਗੱਲਾਂ ਦੱਸ ਕੇ ਜਾਂਦੇ ਨੇ ਸਾਡੇ ਬਿਜ਼ਨਸ ਲਈ। ਤੇ ਇਹਦਾ ਮਤਲਬ ਆਪਣੇ ਸਿੰਘਾਂ ਦੀ ਇੰਨੀ ਕਦਰ ਕਰਦੇ ਆ ਲੋਕ, ਦੇਖ ਲਓ। ਉਹ ਜਿੱਥੇ ਢਾਬੇ ਤੇ ਰੁਕੇ ਸੀ ਨਾ, ਉਹ ਬਾਈਆਂ ਨੇ ਕਿਹਾ ਸੀ ਇੱਕ ਹਾਈਵੇ ਆਊ ਅੱਗੇ ਜਾ ਕੇ ਬੱਤੀ ਕਿਲੋਮੀਟਰ, ਪਰ ਬੱਤੀ ਕਿਲੋਮੀਟਰ ਤਾਂ ਹਲੇ ਹੋਇਆ ਨਹੀਂ, ਜਾਂ ਕੋਈ ਹੋਰ ਹਾਈਵੇ ਹੋਣਾ ਇਹ। ਆ ਫੇਰ ਪਹਾੜ ਜੇ ਆ ਗਏ ਪਿਆਰਿਓ, ਜਿਹੜਾ ਫਤੂਰ ਸ਼ਹਿਰ ਆਉਣਾ ਸੀ ਮੂਹਰੇ। ਮੈਂ ਬਾਈਪਾਸ ਪਾ ਲਿਆ ਫਤੂਰ ਸ਼ਹਿਰ ਦਾ, ਇਧਰੋਂ ਆਏ ਆ ਘਾਟ ਚੜ੍ਹ ਕੇ।
ਹੁਣ ਅੱਗੇ ਢਲਾਣ ਆ, ਇਹ ਪਹਾੜੀ ਜੀ ਚੜੀ ਸੀਗੀ ਆਪਾਂ। ਇੱਧਰ ਸਾਰਾ ਫਤੂਰ ਸ਼ਹਿਰ ਰਹਿ ਗਿਆ। ਆ ਪਹਾੜੀਆਂ ਜੀਆਂ ਨਾ ਫੇਰ ਸ਼ੁਰੂ ਹੋ ਗਈਆਂ ਹੁਣ। ਆ ਲੋ, ਇਹ ਹੁਣ ਜ਼ੋਰ ਲਵਾਉਣਗੀਆਂ। ਕਦੇ ਪਹਾੜੀ ਚੜ੍ਹਨਾ ਪੈ ਜਾਂਦਾ, ਕਦੇ ਉਤਰਨਾ ਪੈ ਜਾਂਦਾ। ਆ ਲੋ ਪਿਆਰਿਓ, ਆਹ ਬਾਈ ਰੌਕ ਰਾਈਡਰ। ਪੰਜ ਤਖਤਾਂ ਦੀ ਯਾਤਰਾ ਤੁਹਾਡੀ?
ਹਾਂਜੀ, ਪੰਜੇ ਤਖਤਾਂ ਦੀ ਯਾਤਰਾ ਜੀ।
ਪੰਜ ਤਖਤ ਸਾਹਿਬਾਨ, ਲੰਬਾ ਕੰਮ ਆ ਤੁਹਾਡਾ ਤਾਂ ਫਿਰ ਹਨਾ ਕਰਕੇ।
ਬਾ ਮੈਂ ਪੰਜਾਬ ਕਰਿਆ ਆ ਸਾਰਾ ਵੀਰ, ਹਜ਼ੂਰ ਸਾਹਿਬ ਤੋਂ ਬਾਅਦ ਪਟਨਾ ਸਾਹਿਬ ਰਹਿ ਜਾਣਾ ਬਸ ਆਪਾਂ ਨੂੰ।
ਅੱਛਾ,
ਹਾਂ, ਬਾ ਪਟਨਾ ਸਾਹਿਬ ਨੂੰ ਚੱਲੇ ਪਾਵਾਂਗੇ ਉੱਥੋਂ।
ਲੰਬਾ ਕੰਮ ਆ। ਕਿ ਕਿਹੜੇ ਕਿੱਥੋਂ ਆ, ਕਿਹੜੇ ਪੰਜਾਬ ਤੋਂ ਕਿੱਥੋਂ?
ਮੈਂ ਵੀਰੇ ਮੋਹਾਲੀ ਜ਼ਿਲ੍ਹਾ, ਹਾਂ, ਪਿੰਡ ਘੜੂਆ, ਇਤਿਹਾਸਿਕ ਨਗਰ ਸਰਬ ਲੋਹ ਦੇ ਬਰਤਨਾਂ ਦਾ।
ਮੋਹਾਲੀ ਜ਼ਿਲ੍ਹਾ, ਠੀਕ ਆ। ਹਾਂ, ਜਿੱਥੇ ਸਰਬ ਲੋਹ ਦੇ ਬਰਤਨ ਬਣਦੇ ਆ ਨਾ, ਬਹੁਤ ਬਰਤਨ ਬਣਦੇ ਆ ਉਹਦੇ।
ਹਾਂ, ਤੋਂ ਬਾਅਦ ਪਾਤਸ਼ਾਹੀ ਨੌਵੀਂ ਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਅਕਾਲਗੜ੍ਹ ਸਾਹਿਬ।
ਇਹ ਤੁਸੀਂ ਟੈਂਟ ਰੱਖਿਆ ਨਾਲ, ਟੈਂਟ ਵੀ ਰੱਖਿਆ ਹਨਾ,
ਟੈਂਟ ਟੁੰਟ ਸਾਰਾ ਕੁਝ ਆ ਵੀਰ,
ਮੈਟ ਆ ਨਾਲ।
ਮੈਟ ਟੈਂਟ ਸਾਰਾ ਕੁਝ ਆ। ਚਲੋ ਚੱਲੀਏ ਫਿਰ।
ਆ ਆ ਕੀ ਚੀਜ਼ ਆ ਬਈ? ਅੱਛਾ, ਇਹ ਮੀਟਰ ਆ ਗਿਆ।
ਅੱਛਾ, ਮੀਟਰ ਆ ਗਿਆ ਕਿਲੋਮੀਟਰ ਦਾ।
ਹੂੰ,
ਸਟਿੱਕ ਟੁੱਟ ਗਈ ਸਮਾਂ, ਸੈਲਫੀ ਸਟਿੱਕ ਪਈ ਸੀ ਉਹ ਸਾਰੀ ਇਹ ਜੜ ਤੋਂ ਟੁੱਟ ਗਈ, ਉਹਦਾ ਫੋਨ ਲਾਉਣ ਵਾਲਾ ਜੁਗਾੜ ਜਿਹਾ ਸਾਰਾ ਕੁਝ ਲੈ ਕੇ ਤੁਰੇ ਤੇ ਨਾਲ।
ਆ ਇਹ ਵੀ ਵਧੀਆ ਸੀ। ਹਾਂ, ਚਲੋ ਪਾਉਣੇ ਆ ਫਿਰ ਚਾਲੇ।
ਹਾਂ ਚਲੋ ਆਓ।
ਚਲੋ ਜੀ,
ਆਗਰੇ ਤੋਂ ਆ ਜਦੋਂ ਆ ਰਿਹਾ ਸੀ ਉੱਥੋਂ ਗਵਾਲੀਅਰ ਨੂੰ, ਉਹ ਰਾਹ ਤੇ ਰੁਕਿਆ।
ਠੀਕ ਆ। ਆ ਲਓ ਪਿਆਰਿਓ, ਆ ਜਿਵੇਂ ਆਪਣਾ ਨਗਰ ਕੀਰਤਨ ਨਿਕਲਦਾ ਹੁੰਦਾ ਨਾ, ਇਹ ਉਹ ਹਿਸਾਬ ਆ, ਯਾਤਰਾ ਕਰ ਰਹੇ ਨੇ ਇਹ।
ਹਾਂ,
ਆ ਦੇਖੋ।
ਮਾਤਾ ਦੀ ਪਾਲਕੀ ਆਪਣੇ ਬਾਬਾ ਜੀ ਦੀ ਸਜਾ ਕੇ ਨਾਲ ਜਾ ਰਹੇ ਹਾਂ।
ਹਾਂ, ਆ ਲਓ ਪਿਆਰਿਓ, ਤੁਹਾਨੂੰ ਦੇਖ ਕੇ ਸ਼ਕਲ ਪਤਾ ਲੱਗ ਹੀ ਗਿਆ ਹੋਣਾ ਵੀ ਕਿਹੋ ਜਿਹਾ ਕੰਮ ਸੀ। ਡੇਢ ਕਿਲੋਮੀਟਰ ਦੀ ਇਹੋ ਜਿਹੀ ਚੜਾਈ ਸੀ ਕਿ ਪਹਿਲਿਆਂ ਗੇਰਾਂ 'ਚ ਲੋਆਂ 'ਚ ਹੋ ਗਿਆ ਸਾਈਕਲ, ਬੱਸ ਕਰਾ ਦੀ ਬਈ। ਆਪਾਂ ਨੂੰ ਬਾਈ ਮਿਲਿਆ ਅੱਜ ਮੋਰਿੰਡੇ ਤੋਂ, ਇਹ ਇਹ ਆਪਣੇ ਨਾਲ ਹੀ ਰਹੂ ਹੁਣ ਮੈਨੂੰ ਲੱਗਦਾ ਕੱਲ ਤੱਕ ਬਾਈ। ਵਧੀਆ, ਇਹਨੂੰ ਨਾਲ ਹੀ ਰੱਖਾਂਗੇ ਬਾਈ ਨੂੰ। ਚੜ੍ਹਦੀ ਕਲਾ ਵਾਲਾ ਇਹ ਵੀ ਮੁੰਡਾ।
ਕੀ ਮਹਾ
ਆ ਲਓ ਪਿਆਰਿਓ, ਇਹ ਹੁਣ ਆਇਆ ਸਾਵਰ ਖੇੜਾ ਦਾ ਟੂਲ ਪਲਾਜ਼ਾ, ਸਾਵਰ ਖੇੜਾ। ਇਹ ਵੀ ਖਾਸਾ ਵੱਡਾ ਗਾ, ਐ ਟੇਢਾ ਜਿਹਾ, ਇੱਧਰ ਟੇਢੇ ਜਿਹੇ ਬਣੇ ਹੁੰਦੇ ਨੇ, ਪਤਾ ਨਹੀਂ ਕਿਉਂ,
ਇਹ ਰੋਡ ਖੋਲ ਦਿੰਦੇ ਨੇ ਬਾਈ ਹੁਣ
ਤਾਂ ਹੀ ਹੈ ਨਾ। ਹੁਣ ਤਾਂ ਸਾਲਾ ਪੈਂਚਰ ਹੀ ਨਹੀਂ ਹੁੰਦਾ, ਅੱਗੇ ਤਾਂ ਬੰਦੇ ਨੂੰ ਕਦੇ ਉੱਥੇ ਪੈਂਚਰ ਹੋ ਗਿਆ, ਕਦੇ ਉੱਥੇ ਹੋ ਗਿਆ।
ਆ।
ਹਾਂ,
ਉੱਥੇ ਸਾਲੇ ਨੇ ਬੈਰੀਕੇਡ ਲਾ ਕੇ ਗੱਡੀ ਰੋਕਣੀ ਸੀ ਭੈਣ ਚੋ, ਜਦ ਉਹਨਾਂ ਨੇ ਗੱਡੀ ਰੋਕਣੀ ਸੀ ਮੇਰੀ ਗੱਡੀ ਖਿੱਚੀ ਵੀ ਉੱਕਣੀ ਜਾ ਕੇ ਉਹਦੇ ਪੈਰਾਂ 'ਮਾ ਬ੍ਰੇਕ ਵੱਜ ਕੇ ਰੁਕੀ।
ਅੱਛਾ, ਹਾਂ,
ਉਹ ਸਾਲਾ ਐਂ ਹੱਥ ਚੱਕ ਕੇ ਖੜਾ ਹੋ ਗਿਆ, ਉਹ ਖਿੱਚ ਗਿਆ।
ਤਾਂ ਹੀ ਖਿੱਚ ਗਿਆ ਉਹ, ਤਾਂ ਹੀ ਖਿੱਚ ਗਿਆ ਉਹ। ਆ ਲਓ ਪਿਆਰਿਓ, ਆਪਾਂ ਜਿੱਥੇ ਅੱਜ ਜਾਣਾ ਵਾਸ਼ਿੰਗ ਨਾ, ਗਿਆਰਾਂ ਕਿਲੋਮੀਟਰ ਰਹਿ ਗਿਆ। ਬਸ ਹੌਲੀ ਹੌਲੀ ਆਪਾਂ ਪੈਂਤੀ ਚਾਲੀ ਮਿੰਟਾਂ 'ਚ ਪਹੁੰਚ ਜਾਂਗੇ। ਟਾਈਮ ਪਿਆ ਹਾਲੇ ਤਾਂ, ਸੂਰਜ ਖੜਾ ਹੈਗਾ। ਆਹ ਦੇਖੋ, ਵਧੀਆ ਟਾਈਮ ਤੇ ਪਹੁੰਚ ਗਿਆ ਅੱਜ, ਉਮੀਦ ਨਹੀਂ ਸੀ ਉਰੇ ਪਹੁੰਚਣ ਦੀ। ਬਾਈ ਮਿਲ ਗਿਆ, ਫਿਰ ਬਾਈ ਨਾਲ ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਕਦੋਂ ਸਫ਼ਰ ਨਿਬੜ ਗਿਆ। ਲਓ ਪਿਆਰਿਓ, ਬੱਸ ਰਹਿ ਗਿਆ ਨੌ ਦਸ ਕਿਲੋਮੀਟਰ ਵਾ, ਪਹੁੰਚਣ ਵਾਲੇ ਆ ਆਪਾਂ ਟਿਕਾਣੇ ਤੇ। ਆ ਲਓ ਪਿਆਰਿਓ, ਨੰਦੇੜ ਇੱਥੋਂ ਇੱਕ ਸੌ ਪੈਂਤੀ ਗਾ। ਕੱਲ੍ਹ ਨੂੰ ਮੈਨੂੰ ਲੱਗਦਾ ਆਪਣੀ ਇੱਕ ਸੌ ਤੀਹ ਕਿਲੋਮੀਟਰ ਦੀ ਵਾਟ ਬਣੂਗੀ। ਕੱਲ ਆਪਾਂ ਕੋਸ਼ਿਸ਼ ਕਰਾਂਗੇ ਛੇ ਵਜੇ ਚਾਲੇ ਮਾਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਆ ਸਿੰਘ ਮਿਲੇ ਨੇ ਆਪਾਂ ਨੂੰ ਅੱਜ। ਇਹ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਕਰ ਰਹੇ ਨੇ। ਮੋਰਿੰਡੇ ਤੋਂ ਚੱਲੇ ਨੇ ਇਹ, ਅਨੰਦਪੁਰ ਸਾਹਿਬ ਹੋ ਕੇ, ਅੰਮ੍ਰਿਤਸਰ ਸਾਹਿਬ ਹੋ ਕੇ, ਸਾਬੋ ਕੀ ਤਲਵੰਡੀ, ਹੁਣ ਇਹ ਇੱਧਰ ਹਜੂਰ ਸਾਹਿਬ ਵੱਲ ਨੂੰ ਜਾ ਰਹੇ ਨੇ। ਇੱਥੋਂ ਫਿਰ ਇਹਨਾਂ ਨੇ ਜਾਣਾ ਪਟਨਾ ਸਾਹਿਬ, ਪਟਨਾ ਸਾਹਿਬ।
ਪਟਨਾ ਸਾਹਿਬ।
ਹੁਣ ਇਹ ਕੱਲ ਤੱਕ ਹਜੂਰ ਸਾਹਿਬ ਤੱਕ ਆਪਣੇ ਨਾਲ ਹੀ ਰਹਿਣਗੇ, ਕਿਉਂਕਿ ਆਪਾਂ ਫਿਰ ਉੱਥੋਂ ਟ੍ਰੇਨ ਤੇ ਆਉਣਾ ਵਾਪਸ। ਇਹ ਅੱਗੇ ਜਾਣਗੇ ਪਟਨਾ ਸਾਹਿਬ ਨੂੰ। ਤੇ ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਵੀਰ। ਨਾਮ ਅਮਨਦੀਪ ਸਿੰਘ, ਪਿੰਡ ਘੜੂਆ, ਜ਼ਿਲ੍ਹਾ ਮੋਹਾਲੀ।
ਹਾਂ, ਇਹ ਜਿੱਥੇ ਆਪਣੇ, ਹਾਂ, ਇਹ ਜਿੱਥੇ ਸਾ ਉਹ ਬਣਦੇ ਆ ਨਾ ਸਰਬ ਲੋਹ ਦੇ ਸਾਰੇ ਬਰਤਨ ਭਾਂਡੇ, ਇਹ ਉਹ ਪਿੰਡ ਆ ਬਾਈ ਦਾ।
ਬਾ ਮਹਾਰਾਜ ਦੇ ਸ਼ੁਕਰਾਨੇ ਨੇ, ਚੜ੍ਹਦੀ ਕਲਾ ਜੀ।
ਚਲੋ ਜੀ, ਮਿਲਦੇ ਆ ਹੁਣ ਅੱਗੇ ਜਾ ਕੇ।
ਠੀਕ ਹੈ ਜੀ।
ਹਲੋ ਪਿਆਰਿਓ, ਜਿਹੜਾ ਵਾਸ਼ਿਮ ਸ਼ਹਿਰ ਆਪਾਂ ਆਉਣਾ ਸੀ, ਸ਼ਹਿਰ 'ਚ ਤਾਂ ਆਪਾਂ ਪਹੁੰਚ ਗਏ ਸੀਗੇ। ਸ਼ਹਿਰ ਦੇ ਅੰਦਰ ਗੁਰਦੁਆਰਾ ਸੀ ਸਿੰਘ ਸਭਾ। ਫਿਰ ਮੈਂ ਕਿਹਾ ਹਲੇ ਟਾਈਮ ਪਿਆ, ਆਹ ਦੇਖੋ ਹਲੇ ਪੰਜ ਪੰਜਾਹ ਹੋਏ ਨੇ। ਇੱਕ ਨਾ ਸ਼ਹਿਰ ਟੱਪ ਕੇ ਪੰਦਰਾਂ ਕਿਲੋਮੀਟਰ ਤੇ ਨਾਨਕਸਰ ਵਾਲਿਆਂ ਦਾ ਗੁਰਦੁਆਰਾ ਠਾਠ, ਮੈਂ ਕਿਹਾ ਉੱਥੇ ਚੱਲਦੇ ਆ। ਨਾਲੇ ਐਂ ਤਾਂ ਕੱਲ ਨੂੰ ਪੰਦਰਾਂ ਕਿਲੋਮੀਟਰ ਬਾਟ ਘਟ ਜਾਣੀ ਆ। ਆਹ ਮੇਨ ਰੋਡ ਤੇ ਹੀ ਆ, ਜਿਹੜਾ ਮੇਨ ਹਾਈਵੇ ਆ ਨਾ, ਮੇਨ ਹਾਈਵੇ ਤੇ ਹੀ ਆ, ਸ਼ਹਿਰ ਤੋਂ ਬਾਹਰ ਨਿਕਲ ਕੇ। ਤੇ ਫਿਰ ਕੱਲ ਦਾ ਸਫ਼ਰ ਵੀ ਘਟ ਜਾਣਾ, ਨਾਲੇ ਹਲੇ ਟਾਈਮ ਪਿਆ, ਨਿਕਲ ਜਾਂਦੇ ਆ। ਹੁਣ ਤਾਂ ਅੱਧਾ ਘੰਟਾ ਲੱਗਣਾ। ਉਹ ਪਿਆਰਿਓ, ਸਾਢੇ ਛੇ ਦਾ ਟਾਈਮ ਹੋ ਗਿਆ। ਬੱਸ ਮੈਨੂੰ ਲੱਗਦਾ ਹੁਣ ਨੇੜੇ ਤੇੜੇ ਹੀ ਆ ਗੁਰੂ ਘਰ, ਜਾਂ ਤਾਂ ਕਿਲੋਮੀਟਰ ਤੇ ਜਾਂ ਦੋ ਢਾਈ ਕਿਲੋਮੀਟਰ ਤੇ। ਸਤਿ ਸ੍ਰੀ ਅਕਾਲ। ਆ ਲੋ ਪਿਆਰਿਓ, ਆਹ ਦਸ ਗੁਰੂਆਂ ਦੇ ਨਾਮ ਲਿਖੇ ਹੋਏ ਨੇ। ਆਹ ਦਰਬਾਰ ਹਾਲ ਆ, ਆਹ ਦਰਬਾਰ ਸਾਹਿਬ ਆ। ਉਧਰ ਆਪਾਂ ਬਾਹਰ ਉਹ ਲਗਾ ਤੇ ਗੱਡੀਆਂ ਗੁੱਡੀਆਂ। ਇਹ ਬਾਬਾ ਜੀ ਕਮਰਾ ਲੌਕ ਕਰ ਦਿੰਦੇ ਨੇ ਇੱਥੇ। ਇਹ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਇਹ ਬਾਬਾ ਜੀ ਲੌਕ ਕਰ ਦਿੰਦੇ ਆ।
ਉਹ ਉੱਥੇ ਗੁਟਕਾ ਸਾਹਿਬ ਪਏ ਨੇ, ਹੁਣ ਕੀਰਤਨ ਕਰਕੇ ਹਟੇ ਨੇ ਬਾਬਾ ਜੀ। ਆਹ ਲਓ ਪਿਆਰਿਓ, ਆਹ ਫੋਟੋ ਇੱਥੇ ਬਹੁਤ ਵਧੀਆ ਲੱਗੀ ਲੱਗ ਜੀ, ਦੇਖੋ।
ਇਹ ਹੇਮਕੁੰਟ ਸਾਹਿਬ ਦੀ ਦਰਸ਼ਨ ਦੀਦਾਰੇ।
ਹਾਂ, ਤੇ ਇੱਥੇ ਚਾਹ ਧਰ ਲਈ ਤੇ ਬਾਬਾ ਜੀ ਹੁਣ ਸੁਖਾਸਨ ਸਾਹਿਬ ਕਰਨਾ ਸੀਗਾ ਉਹਨਾਂ ਨੇ, ਰਹਿ ਰਾਸ ਕਰਕੇ ਬਾਬਾ ਜੀ ਕਹਿੰਦੇ ਫਿਰ ਭੋਗ ਲਵਾ ਕੇ ਪ੍ਰਸਾਦਾ ਛਕਦੇ ਆ। ਆਹ ਦੁੱਧ ਆਪਾਂ ਨੂੰ ਦੇ ਗਏ, ਪੱਤੀ ਮਿੱਠਾ ਵੀ ਦੇ ਗਏ। ਇੱਥੇ ਚਾਹ ਬਣਾਉਣੇ ਆ, ਹੁਣ ਚਾਹ ਬਣਾ ਕੇ ਚਾਹ ਦਾ ਗੱਫਾ ਛਕਦੇ ਆ। ਲਓ ਬਾਬਾ ਜੀ ਸੁਖਾਸਨ ਕਰ ਰਹੇ ਨੇ, ਪ੍ਰਸਾਦਾ ਪਾਣੀ ਆਪਾਂ ਛਕ ਲਿਆ, ਛਕਾ ਗਏ ਸੀ ਬਾਬਾ ਜੀ ਆਪਾਂ ਨੂੰ। ਰਹਿ ਰਾਸ ਕਰਕੇ, ਅਰਦਾਸ ਕਰਕੇ, ਪ੍ਰਸਾਦਾ ਪਾਣੀ ਛਕਾ ਕੇ ਹੁਣ ਬਾਬਾ ਜੀ ਸੁਖਾਸਨ ਕਰਨ ਆਏ ਨੇ। ਆਹ ਸਾਈਕਲ ਖੜੇ ਨੇ ਆਪਣੇ, ਉਹ ਬਾਈ ਦਾ ਖੜਾ ਰੌਕ ਰਾਈਡਰ, ਉਹ ਆਪਣਾ ਖੜਾ। ਹੁਣ ਦੇਖਦੇ ਆ ਕਿੱਧਰ ਪੈਣਾ। ਬਿਲਕੁਲ ਮੇਨ ਰੋਡ ਆ, ਉਹ ਦੇਖੋ ਸਾਹਮਣੇ ਗੱਡੀਆਂ ਚੱਲਦੀਆਂ। ਕੱਲ੍ਹ ਆਪਾਂ ਇੱਥੋਂ ਹੀ ਖੱਬੇ ਨੂੰ ਹੋ ਜਾਣਾ, ਇੱਥੋਂ ਇੱਕ ਸੌ ਪੱਚੀ ਪੱਚੀ ਕਿਲੋਮੀਟਰ ਆ। ਆਹ ਲਓ ਅਰੇ ਆਹ ਨਵਾਂ ਬਣਦਾ ਗਾ, ਆਹ ਹਾਲ ਆ, ਬਰਾਂਡਾ ਜਿਹਾ, ਅੰਦਰ ਮੰਜੇ ਵੀ ਪਏ ਨੇ, ਅੰਦਰ ਕਮਰੇ ਵੀ ਨੇ ਦੋ ਤਿੰਨ। ਆਪਣਾ ਵਧੀਆ ਹੱਲ ਹੋ ਜਾਣਾ ਰੁਕਣ ਦਾ। ਆਪਾਂ ਲੰਗਰ ਪਾਣੀ ਛਕ ਲਿਆ ਪਿੱਛੇ। ਆਹ ਗੁਰੂ ਘਰ, ਗੁਰੂ ਘਰ ਆ, ਦੇਖੋ ਕਿੰਨਾ ਸੋਹਣਾ ਲੱਗਦਾ, ਲਾਈਟਾਂ ਲਾਈਆਂ ਹੋਈਆਂ ਰੰਗ ਬਰੰਗੀਆਂ। ਇੱਕੋ ਹੀ ਆ ਬਾਬਾ ਇੱਥੇ ਸੇਵਾਦਾਰ। ਬਾਬਾ ਕਹਿੰਦਾ ਇੱਕ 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 ਹੀ ਸੇਵਾਦਾਰ ਹੁੰਦਾ ਗਾ। ਚਾਹੀਦੇ ਵੈਸੇ ਦੋ ਨੇ, ਸੁੰਨਮਸਾਨ ਆ ਨਾ, ਦੋ ਸੇਵਾਦਾਰ ਤਾਂ ਚਾਹੀਦੇ ਨੇ।
ਮੈਂ ਬਰਹਾਨ ਬਰਾ ਕੇ ਕੱਪੜਾ ਕੁੱਪੜਾ ਧੋਇਆ ਸਾਰਾ, ਨਹਾਇਆ ਕੇ ਟਾਈਮ ਨਾਲ ਬੰਦ।
ਆਹ ਦੇਖ, ਆਹ ਫੁੱਲ ਗਿਆ ਸਾਲਾ ਮੇਰਾ, ਪਤਾ ਨਹੀਂ ਕਿਉਂ।
ਹਾਂ, ਉਹੀ ਆ ਮਾੜੀ ਮੋਟੀ ਨਹੀਂ ਚੰਗਾ ਗੌਰ ਕਰੀ। ਹਾਂ, ਸਫ਼ਰ ਦਾ ਹਿੱਸਾ ਨਹੀਂ ਇਹ ਚੀਜ਼ਾਂ, ਸਫ਼ਰ ਹੀ ਬਣਦਾ ਤਾਂ ਹੀ ਆ।
ਹਿੱਸਾ
ਥੋੜਾ ਸਫ਼ਰਨਾਮਾ ਤੁਸੀਂ ਲਿਖੋਗੇ ਵੀ ਉਹ 'ਚ ਸਾਨੂੰ ਇਹ ਪ੍ਰੋਬਲਮ ਆਈ ਹਨਾ, ਜ਼ਿੰਦਗੀ 'ਚ ਕਿਸੇ ਨੂੰ ਦੱਸੋਗੇ, ਦੱਸੋਗੇ ਕਿ ਵੀ ਸਾਰਾ ਸੁੱਖ ਹੀ ਸੁੱਖ ਅਸੀਂ ਪਾ ਗਏ।
ਹਾਂ।
ਇਹ ਚੀਜ਼ਾਂ ਜ਼ਰੂਰੀ ਨੇ। ਮੈਨੂੰ ਸਮਾਂ ਘਰ ਵਾਲੀ।